ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮਸਤਾਨਾ ਮੋਹਨ। ਇੱਕ ਦਿਨ ਗੁਰੂ ਜੀ ਨੇ ਆਪਣੇ ਵੱਡੇ ਪੁੱਤਰ ਮੋਹਨ ਨੂੰ ਇਹ ਕਹਿ ਕੇ ਬੁਲਾਇਆ ਕਿ ਮਸਤਾਨੇ ਮੋਹਨ, ਇੱਧਰ ਆਓ। ਮੋਹਨ ਜੀ ਨੇ ਆਪਣੇ ਪਿਤਾ ਜੀ ਦੇ ਵਾਕਾਂ ਨੂੰ ਪੂਰਾ ਕਰਨ ਲਈ ਉਸੇ ਵੇਲੇ ਤੋਂ ਹੀ ਦੁਨੀਆ ਤਿਆਗ ਦਿੱਤੀ ਤੇ ਇੱਕ ਕੋਠੇ ਵਿੱਚ ਬੰਦ ਹੋ ਕੇ ਆਪਣੀ ਬਿਰਤੀ ਵਾਹਿਗੁਰੂ ਨਾਲ ਜੋੜ ਲਈ। ਮੋਹਨ ਜੀ ਕਦੀ-ਕਦੀ ਹਾਬੜੇ ਹੋਏ ਦੋਹਾਂ ਹੱਥਾਂ ਨਾਲ ਖਾਂਦੇ ਸੀ ਤੇ ਕਦੀ-ਕਦੀ ਉਹ ਕਿਸੇ ਨਾਲ ਨਹੀਂ ਸੀ ਬੋਲਦੇ। ਮੋਹਨ ਜੀ ਦੀ ਮਾਤਾ ਉਹਨਾਂ ਦੀ ਮਸਤਾਨੀ ਹਾਲਤ ਵੇਖ ਕੇ ਗੁਰੂ ਜੀ ਨੂੰ ਕਹਿਣ ਲੱਗੀ ਕਿ ਸੁਆਮੀ ਜੀ, ਆਪ ਦੀ ਮਿਹਰ ਦੀ ਨਜ਼ਰ ਨਾਲ ਮੁਰਦੇ ਵੀ ਸੁਰਜੀਤ ਹੁੰਦੇ ਨੇ। ਕਿਰਪਾ ਕਰੋ ਤਾਂ ਕਿ ਮੋਹਨ ਜੀ ਨੂੰ ਵੀ ਸੋਝੀ ਆ ਜਾਵੇ। ਜੇਕਰ ਮੈਨੂੰ ਪਤਾ ਹੁੰਦਾ ਕਿ ਮੋਹਨ ਜੀ ਨੇ ਇਸ ਤਰ੍ਹਾਂ ਦਾ ਹੋ ਜਾਣਾ ਤਾਂ ਮੈਂ ਉਹਨਾਂ ਦਾ ਵਿਆਹ ਨਾ ਕਰਾਉਂਦੀ। ਆਪ ਦੀ ਨੂੰਹ ਹੁਣ ਮੈਲੇ ਵੇਸ ਕਰਕੇ ਬੈਠੀ ਰਹਿੰਦੀ ਹੈ ਤੇ ਅੱਠੇ ਪਹਿਰ ਝੂਰਦੀ ਤੇ ਠੰਡੇ ਸਾਹ ਭਰਦੀ ਰਹਿੰਦੀ ਹੈ। ਗੁਰੂ ਜੀ ਨੇ ਉੱਤਰ ਦਿੱਤਾ, ਲੋਕੀ ਮੋਹਨ ਜੀ ਦੀ ਵਡਿਆਈ ਨਹੀਂ ਜਾਣਦੇ। ਉਹਨਾਂ ਦੀ ਪਤਨੀ ਨੂੰ ਕਹੋ ਕਿ ਸ਼ਿੰਗਾਰ ਕਰਕੇ ਆਪਣੇ ਪਤੀ ਦੇ ਚਰਨਾਂ 'ਤੇ ਜਾ ਕੇ ਡਿੱਗ ਪਵੇ ਤੇ ਉਸ ਨੂੰ ਪੁੱਤਰ ਪੈਦਾ ਹੋਵੇਗਾ। ਮੋਹਨ ਜੀ ਦੀ ਇਸਤਰੀ ਇਸ ਹੁਕਮ ਅਨੁਸਾਰ ਚੰਗੇ ਬਸਤਰ ਪਾ ਕੇ ਮੋਹਨ ਜੀ ਦੇ ਪਾਸ ਉਸ ਵੇਲੇ ਗਈ ਜਿਸ ਵੇਲੇ ਉਹ ਆਪਣੀ ਕੋਠੜੀ ਵਿੱਚ ਇਕੱਲੇ ਬੈਠੇ ਹੋਏ ਸੀ ਤੇ ਜਾ ਕੇ ਨਮਸਕਾਰ ਕੀਤੀ। ਉਸ ਦੀਆਂ ਮੁਰਾਦਾਂ ਪੂਰੀਆਂ ਹੋ ਗਈਆਂ ਤੇ ਫਿਰ ਸਮਾਂ ਆਉਣ 'ਤੇ ਉਸ ਦੇ ਘਰ ਪੁੱਤਰ ਨੇ ਜਨਮ ਲਿਆ। ਜਦੋਂ ਗੁਰੂ ਜੀ ਨੇ ਬਾਲਕ ਦੇ ਜਨਮ ਦੀ ਖ਼ਬਰ ਸੁਣੀ ਤਾਂ ਆਪ ਨੇ ਬਚਨ ਕੀਤਾ ਕਿ ਇਹ ਬਾਲਕ ਤਿਆਗੀ ਸੰਤ ਹੋਵੇਗਾ ਤੇ ਲੋਕੀ ਇਸ ਨੂੰ ਸੰਤ ਰਾਮ ਕਹਿਣਗੇ। ਥੋੜ੍ਹਾ ਸਮਾਂ ਬੀਤਣ ਮਗਰੋਂ ਇਸ ਬਾਲਕ ਦੀ ਮਾਤਾ ਸੁਰਗਵਾਸ ਹੋ ਗਈ ਤੇ ਬਾਲਕ ਦੀ ਪਾਲਣਾ ਸਤਿਗੁਰੂ ਜੀ ਦੀ ਨਿਗਰਾਨੀ ਹੇਠਾਂ ਹੋਈ। ਇਹ ਬਾਲਕ ਬੜਾ ਚਤੁਰ ਨਿਕਲਿਆ ਤੇ ਇਸ ਨੇ ਗੁਰਬਾਣੀ ਕੰਠ ਕਰ ਲਈ। ਇਹ ਬੜੇ ਉਤਸ਼ਾਹ ਨਾਲ ਗੁਰਬਾਣੀ ਦਾ ਪਾਠ ਕਰਿਆ ਕਰਦਾ ਸੀ। ਇਸ ਨੇ ਗੁਰੂ ਅਮਰਦਾਸ ਜੀ ਦੀ ਬਾਣੀ ਇੱਕ ਪੁਸਤਕ ਵਿੱਚ ਇਕੱਠੀ ਕੀਤੀ, ਜਿਹੜੀ ਕਹਿੰਦੇ ਨੇ ਕਿ ਹੁਣ ਤੱਕ ਮੌਜੂਦ ਹੈ। ਭਾਈ ਮੁਰਾਰੀ ਜੀ ਦੀ ਸਾਖੀ। ਬੜੀਆਂ ਤਾਂਘਾਂ ਤੇ ਲਾਲਸਾ ਮਗਰੋਂ ਕਿਸੇ ਖੱਤਰੀ ਦੇ ਘਰ ਇੱਕ ਪੁੱਤਰ ਹੋਇਆ, ਜਿਸ ਦਾ ਨਾਮ ਉਸਨੇ ਪ੍ਰੇਮਾ ਰੱਖਿਆ। ਬਾਲਕ ਦੀ ਮਾਂ ਉਸਦੇ ਜੰਮਦੇ ਸਾਰ ਮਰ ਗਈ।
ਤੇ ਫਿਰ ਉਸ ਦਾ ਪਿਤਾ ਵੀ ਗੁਜ਼ਰ ਗਿਆ। ਉਸ ਦੀ ਭੂਆ ਤੇ ਭੈਣਾਂ ਵੀ, ਜਿਹੜੀਆਂ ਉਸ ਨੂੰ ਪਾਲਦੀਆਂ ਸੀ, ਉਹ ਵੀ ਮਰ ਗਈਆਂ। ਐਸੇ ਤਰ੍ਹਾਂ ਉਸ ਦੇ ਦਾਦਕੇ ਤੇ ਨਾਨਕੇ ਸਾਕਾਂ ਦੇ ਸਾਰੇ ਆਦਮੀ ਗੁਜ਼ਰ ਗਏ ਤੇ ਉਹ ਇਸ ਸੰਸਾਰ ਵਿੱਚ ਇਕੱਲਾ ਰਹਿ ਗਿਆ। ਚਾਲਬਾਜ਼ ਆਦਮੀ ਉਸ ਦੀ ਸਾਰੀ ਜਾਇਦਾਦ ਹੜੱਪ ਕਰ ਗਏ। ਹੁਣ ਉਸ ਦੇ ਦੁੱਖਾਂ ਦੀ ਅਤੀ ਹੋ ਗਈ ਸੀ। ਉਹ ਜਿਹੜੇ ਕੋਹੜ ਦਾ ਸ਼ਿਕਾਰ ਹੋ ਗਿਆ, ਜਿਸ ਨਾਲ ਉਸ ਦੇ ਹੱਥ ਪੈਰਾਂ ਦੀਆਂ ਉਂਗਲਾਂ ਝੜ ਗਈਆਂ, ਸਰੀਰ ਗਲ ਗਿਆ ਤੇ ਲਹੂ ਤੇ ਪਾਕ ਚੋਣ ਲੱਗ ਪਈ ਤੇ ਮੱਖੀਆਂ ਨੇ ਡੰਗ ਮਾਰ-ਮਾਰ ਕੇ ਉਸ ਦੀ ਮੁਸੀਬਤ ਦੀ ਰਹਿੰਦੀ ਕਸਰ ਵੀ ਪੂਰੀ ਕਰ ਦਿੱਤੀ। ਕਿਸੇ ਦਇਆਵਾਨ ਆਦਮੀ ਨੇ ਉਸ ਦੇ ਗਲ ਨਾਲ ਇੱਕ ਮਿੱਟੀ ਦਾ ਭਾਂਡਾ ਬੰਨ੍ਹ ਦਿੱਤਾ, ਤਾਂ ਜੋ ਕੋਈ ਉਦਾਰ ਆਦਮੀ ਉਸ ਦੇ ਨਿਰਵਾਹ ਲਈ ਉਸ ਵਿੱਚ ਰੋਟੀ ਪਾ ਜਾਇਆ ਕਰੇ। ਉਹ ਰਿੜ੍ਹ-ਰਿੜ੍ਹ ਕੇ ਆਪਣੀ ਥਾਂ ਬਦਲਦਾ ਸੀ, ਪਰ ਕੋਈ ਵੀ ਉਸ ਨੂੰ ਲਾਗੇ ਨਹੀਂ ਸੀ ਆਉਣ ਦਿੰਦਾ। ਉਸ ਨੇ ਗੁਰੂ ਜੀ ਬਾਰੇ ਸੁਣਿਆ ਕਿ ਉਹ ਰੋਗੀਆਂ ਨੂੰ ਰਾਜ਼ੀ ਕਰ ਦਿੰਦੇ ਨੇ, ਜਿਹੜਾ ਕਿ ਕੋਹੜੀਆਂ ਨੂੰ ਚੰਗਾ ਭਲਾ ਕਰ ਦਿੰਦੇ ਆ, ਅੰਨ੍ਹਿਆਂ ਨੂੰ ਅੱਖਾਂ ਦਿੰਦੇ ਆ, ਬੋਲੇ ਉਹਨਾਂ ਦੀ ਕਿਰਪਾ ਨਾਲ ਸੁਣਨ ਲੱਗ ਪੈਂਦੇ ਹੈ। ਇਸ ਲਈ ਉਸ ਦੀ ਤੀਬਰ ਇੱਛਾ ਹੋਈ ਕਿ ਮੈਂ ਵੀ ਅਜਿਹੇ ਕਰਾਮਾਤੀ ਗੁਰੂ ਜੀ ਦੇ ਦਰਸ਼ਨ ਕਰਾਂ। ਭੋਏਂ ਉੱਤੇ ਰਿੜ੍ਹਦਾ ਰਿੜ੍ਹਦਾ ਉਹ ਬੜੇ ਕਸ਼ਟਾਂ ਨਾਲ ਬੜੇ ਚਿਰ ਮਗਰੋਂ ਗੋਇੰਦਵਾਲ ਪੁੱਜਾ। ਉਸ ਨੇ ਉਹ ਆਨੰਦ ਵੇਖਿਆ ਜੋ ਗੁਰੂ ਜੀ ਦੇ ਸ਼ਹਿਰ ਗੋਇੰਦਵਾਲ ਵਿੱਚ ਵਰਤ ਰਿਹਾ ਸੀ ਤੇ ਖਾਸ ਕਰਕੇ ਜਦ ਸਿੱਖਾਂ ਦੀ ਪ੍ਰਸੰਨਤਾ ਵੇਖੀ ਤੇ ਗੁਰੂ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ ਤਾਂ ਉਹ ਇੰਨਾ ਖੁਸ਼ ਹੋਇਆ ਕਿ ਆਪਣੇ ਸਰੀਰ ਦੇ ਦੁੱਖਾਂ ਵੱਲ ਧਿਆਨ ਕਰਕੇ ਇੱਕ ਗੀਤ ਬਣਾਇਆ ਤੇ ਬੜੇ ਪ੍ਰੇਮ ਨਾਲ ਮੁੜ-ਮੁੜ ਕੇ ਗਾਉਣ ਲੱਗਾ। ਗਿਆ ਕਛੋਟਾ ਲਾ ਦੋ ਰੇ, ਗਿਆ ਕਛੋਟਾ ਲਾ ਦੋ ਰੇ। ਲੋਕਾਂ ਦੀ ਬੜੀ ਭੀੜ ਉਸ ਦੇ ਚੁਫੇਰੇ ਇਕੱਠੀ ਹੋ ਗਈ। ਜਦੋਂ ਉਹ ਉਸ ਦੀ ਥਥਲਾਂਦੀ ਹੋਈ ਆਵਾਜ਼ ਸੁਣਦੇ ਤਾਂ ਕਹਿੰਦੇ, ਇੱਕ ਵਾਰ ਹੋਰ, ਇੱਕ ਵਾਰ ਹੋਰ। ਉਸ ਦੇ ਗਲ ਵਿੱਚ ਲਟਕਦੇ ਭਾਂਡੇ ਵਿੱਚ ਕੋਈ ਅੰਨ ਪਾਉਂਦਾ ਸੀ, ਕੋਈ ਪਾਣੀ। ਜਿਉਂ-ਜਿਉਂ ਉਹ ਗੁਰਦੁਆਰੇ ਦੀ ਧੂੜੀ ਵਿੱਚ ਲੇਟਦਾ ਸੀ, ਤਿਉਂ-ਤਿਉਂ ਉਸ ਦਾ ਦੁੱਖ ਘਟਦਾ ਜਾਂਦਾ ਸੀ। ਉਸ ਨੇ ਸਿੱਖਾਂ ਪਾਸੋਂ ਬੇਨਤੀ ਕਰਕੇ ਪੁੱਛਿਆ ਕਿ ਮੈਂ ਗੁਰੂ ਜੀ ਦੇ ਦਰਸ਼ਨ ਕਿਵੇਂ ਕਰ ਸਕਦਾਂ? ਉਹਨਾਂ ਨੇ ਦੱਸਿਆ ਕਿ ਜਦੋਂ ਗੁਰੂ ਜੀ ਆਪਣੇ ਆਪ ਹੀ ਕੋੜਿਆਂ ਨੂੰ ਸੱਦਣ, ਤੂੰ ਵੀ ਉਹਨਾਂ ਨਾਲ ਰਲ ਕੇ ਚਲਾ ਜਾਵੀਂ। ਉਹ ਸੋਚਣ ਲੱਗਾ ਕਿ ਮੇਰਾ ਆਉਣਾ ਤਾਂ ਵਿਅਰਥ ਹੀ ਹੋਇਆ। ਜੇਕਰ ਮੈਨੂੰ ਗੁਰੂ ਦੇ ਘਰ ਵਿੱਚ ਆਸਰਾ ਨਾ ਮਿਲਿਆ ਤਾਂ ਮੈਂ ਹੋਰ ਕਿੱਥੇ ਜਾਵਾਂਗਾ? ਇਸ ਲਈ ਉਸਨੇ ਵਿਚਾਰਿਆ ਕਿ ਚੰਗਾ ਹੈ, ਮੈਂ ਜਿੱਥੇ ਹਾਂ ਇੱਥੇ ਹੀ ਰਹਾਂ ਤੇ ਮਰ ਜਾਵਾਂ।
ਉਹ ਕਦੀ ਰੋਂਦਾ ਸੀ, ਕਦੀ ਹੱਸਦਾ ਸੀ। ਉਹ ਆਪਣੇ ਪਿਛਲੇ ਜਨਮ ਦੇ ਪਾਪਾਂ ਨੂੰ ਦੋਸ਼ ਦਿੰਦਾ ਸੀ ਕਿ ਜਿਨ੍ਹਾਂ ਕਾਰਨ ਉਸ ਨੂੰ ਗੁਰੂ ਦੇ ਦਰਸ਼ਨ ਨਹੀਂ ਹੋਏ, ਜਿਹੜੇ ਹੋਰਨਾਂ ਲਈ ਇਸੇ ਤਰ੍ਹਾਂ ਖੁੱਲ੍ਹੇ ਨੇ ਜਿਸ ਤਰ੍ਹਾਂ ਕਿ ਹਵਾ। ਕੁਝ ਕੁ ਦਇਆਵਾਨ ਸਿੱਖਾਂ ਨੇ ਤਰਸ ਖਾ ਕੇ ਇਸ ਕੋਹੜੀ ਦਾ ਹਾਲ ਤੇ ਉਸ ਦੇ ਪ੍ਰੇਮ ਬਾਰੇ ਗੁਰੂ ਜੀ ਨੂੰ ਜਾ ਦੱਸਿਆ। ਗੁਰੂ ਜੀ ਕਹਿਣ ਲੱਗੇ, ਉਹ ਸੱਚ ਆਖਦਾ ਹੈ, ਉਸ ਨੂੰ ਪਹਿਲਾਂ ਸਰੀਰ ਪ੍ਰਾਪਤ ਹੋ ਗਿਆ। ਭਲਕੇ ਸਾਡੇ ਇਸ਼ਨਾਨ ਕੀਤੇ ਹੋਏ ਜਲ ਨਾਲ ਇਸ ਨੂੰ ਨਹਾਓ ਤੇ ਫਿਰ ਸਿਰ ਤੋਂ ਪੈਰਾਂ ਤੱਕ ਵਲ੍ਹੇਟ ਕੇ ਸਾਡੇ ਪਾਸ ਲਿਆਉਣਾ। ਸਿੱਖਾਂ ਨੇ ਇਸੇ ਤਰ੍ਹਾਂ ਹੀ ਕੀਤਾ। ਗੁਰੂ ਜੀ ਨੇ ਉਸ ਨੂੰ ਦਰਸ਼ਨ ਦਿੱਤੇ ਤੇ ਆਪਣੇ ਹੱਥੀਂ ਉਸ ਤੋਂ ਕੱਪੜਾ ਲਾਹਿਆ, ਜਿਸ ਵਿੱਚ ਸਿੱਖਾਂ ਨੇ ਉਸ ਨੂੰ ਲਪੇਟਿਆ ਸੀ। ਤਾਂ ਸਾਰੇ ਕੀ ਵੇਖਦੇ ਐ ਕਿ ਉਹ ਮਨੁੱਖਾਂ ਵਰਗਾ ਸੋਹਣਾ ਤੇ ਸੁਡੌਲ ਨਿਕਲ ਆਇਆ। ਗੁਰੂ ਜੀ ਨੇ ਉਸ ਦਾ ਨਵਾਂ ਨਾਂ ਮੁਰਾਰੀ ਰੱਖਿਆ। ਮੁਰਾਰੀ ਕ੍ਰਿਸ਼ਨ ਮਹਾਰਾਜ ਜੀ ਦੇ ਗੁਣਵਾਚਕ ਨਾਮਾਂ 'ਚੋਂ ਇੱਕ ਨਾਮ ਹੈ। ਇੱਕ ਦਿਨ ਗੁਰੂ ਜੀ ਨੇ ਭਰੇ ਦੀਵਾਨ ਵਿੱਚ ਪੁੱਛਿਆ, ਕੋਈ ਗੁਰੂ ਦਾ ਪਿਆਰਾ ਹੈ ਜਿਹੜਾ ਆਪਣੀ ਕੰਨਿਆ ਮੁਰਾਰੀ ਦੇ ਨਾਲ ਵਿਆਹ ਦੇਵੇ? ਸ਼ੀਹਾਂ ਨਾਮ ਦੇ ਸਿੱਖ ਨੇ ਉੱਠ ਕੇ ਕਿਹਾ ਕਿ ਮੈਂ ਆਪਣੀ ਕੰਨਿਆ ਦੇਣ ਲਈ ਹਾਜ਼ਰ ਹਾਂ। ਫਿਰ ਉਹ ਮੁਰਾਰੀ ਨੂੰ ਆਪਣੇ ਘਰ ਲੈ ਗਿਆ। ਜਦੋਂ ਘਰ ਪੁੱਜਾ ਤਾਂ ਸ਼ੀਂਹੇ ਨੇ ਆਪਣੀ ਇਸਤਰੀ ਨੂੰ, ਜਿਹੜੀ ਕਿ ਬਹੁਤ ਹੀ ਸਖਤ ਸੁਭਾਅ ਵਾਲੀ ਸੀ, ਅੰਦਰ ਭੇਜ ਦਿੱਤਾ ਤਾਂ ਜੋ ਉਹ ਨਾ ਵੇਖੇ ਕਿ ਮੈਂ ਕੀ ਕਰਦਾ। ਸ਼ੀਂਹੇ ਨੇ ਵਿਆਹ ਲਈ ਚਾਂਦਨੀ ਲਾਈ ਤੇ ਨੌਜਵਾਨ ਜੋੜੀ ਪਾਸੋਂ ਯੋਗ ਤਰੀਕੇ ਨਾਲ ਵਿਆਹ ਦੀਆਂ ਰੀਤਾਂ ਰਸਮਾਂ ਤੇ ਲਾਵਾਂ ਕਰਵਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ। ਜਦੋਂ ਸ਼ੀਂਹੇ ਦੀ ਇਸਤਰੀ ਨੂੰ ਵਿਆਹ ਦਾ ਪਤਾ ਲੱਗਾ ਤਾਂ ਉਹ ਰੋਂਦੀ ਪਿੱਟਦੀ ਗੁਰੂ ਜੀ ਪਾਸ ਗਈ। ਉਹ ਕਹਿਣ ਲੱਗੀ ਕਿ ਮਹਾਰਾਜ, ਇੱਕ ਬੜੀ ਮਾੜੀ ਗੱਲ ਹੋਈ ਹੈ। ਇਹ ਆਦਮੀ ਦੇ ਪਿਛਲੇ ਖਾਨਦਾਨ ਦਾ ਜਾਂ ਜਾਤ ਦਾ, ਇਸ ਦੇ ਮਾਂ-ਪਿਓ ਦਾ ਮੈਨੂੰ ਕੋਈ ਨਹੀਂ ਪਤਾ, ਪਰ ਮੇਰੇ ਪਤੀ ਨੇ ਇਸ ਦੇ ਨਾਲ ਮੇਰੀ ਧੀ ਨੂੰ ਵਿਆਹ ਦਿੱਤਾ ਹੈ। ਗੁਰੂ ਜੀ ਨੇ ਕਿਹਾ, ਅਸੀਂ ਇਸ ਦੇ ਮਾਤਾ-ਪਿਤਾ, ਜੋ ਸਾਡੀ ਜਾਤ ਹੈ ਉਹੀ ਇਸ ਦੀ ਹੈ। ਤੇਰੀ ਧੀ ਦਾ ਨਾਂ ਮਥੋ, ਸਾਡੇ ਪੁੱਤਰ ਦਾ ਨਾਂ ਮੁਰਾਰੀ ਹੈ। ਲੋਕੀ ਪਿੱਛੋਂ ਇਹਨਾਂ ਦਾ ਨਾਂ ਬੜੇ ਸਤਿਕਾਰ ਸਹਿਤ ਮਥੋ ਮੁਰਾਰੀ ਕਰਕੇ ਸੱਦਿਆ ਕਰਨਗੇ। ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਲਈ ਹੈ। ਇਉਂ ਸ਼ੀਂਹੇ ਦੀ ਗੁੱਸੇ ਹੋਈ ਇਸਤਰੀ ਨੂੰ ਸ਼ਾਂਤੀ ਆ ਗਈ ਤੇ ਉਸਨੇ ਆਪਣੀ ਧੀ ਨੂੰ ਦਾਜ ਦਿੱਤਾ। ਫਿਰ ਗੁਰੂ ਜੀ ਨੇ ਮੁਰਾਰੀ ਨੂੰ ਹੁਕਮ ਦਿੱਤਾ, ਹੁਣ ਆਪਣੇ ਘਰ ਜਾ ਕੇ ਰਹੋ ਤੇ ਸੁੱਖ ਨਾਲ ਵਸੋ। ਸਤਨਾਮ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸਿੱਖੀ ਮਾਰਗ ਵਿੱਚ ਲਿਆਓ ਤੇ ਉਹਨਾਂ ਨੂੰ ਤਾਰੋ।
ਮੁਰਾਰੀ, ਤੂੰ ਵੀ ਲੋਕਾਂ ਨੂੰ ਸਿੱਖ ਬਣਾਏਂਗਾ ਤੇ ਰਿੱਧੀਆਂ ਸਿੱਧੀਆਂ ਤੇਰੇ ਦਰ 'ਤੇ ਹਾਜ਼ਰ ਰਹਿਣਗੀਆਂ। ਵੇਦਾਚਾਰਿਆ ਪੰਡਿਤ ਵੇਣੀ ਜੀ। ਇੱਕ ਵੇਣੀ ਨਾਮ ਦਾ ਪੰਡਿਤ ਵੇਦਾਂ ਸ਼ਾਸਤਰਾਂ ਦੀ ਵਿਆਖਿਆ ਕਰਦਾ ਹੁੰਦਾ ਸੀ। ਉਸਨੇ ਸੰਸਕ੍ਰਿਤ ਵਿਆਕਰਨ ਦਾ ਵਾਕ-ਬੋਧ, ਸ਼ਬਦ-ਬੋਧ, ਛੰਦ-ਬੋਧ ਕੰਠ ਕੀਤਾ ਹੋਇਆ ਸੀ। ਵੇਣੀ ਬ੍ਰਹਮ ਗਿਆਨ ਦੇ ਹੰਕਾਰ ਵਿੱਚ ਹਿੰਦੁਸਤਾਨ ਵਿੱਚ ਘੁੰਮਦਾ ਫਿਰਦਾ ਸੀ ਤੇ ਜਿੱਥੇ ਕਿਤੇ ਕਿਸੇ ਉੱਘੇ ਪੰਡਤ ਬਾਰੇ ਸੁਣਦਾ ਸੀ, ਉੱਥੇ ਹੀ ਜਾ ਕੇ ਉਸ ਨਾਲ ਚਰਚਾ ਕਰਦਾ ਸੀ ਤੇ ਉਸ ਨੂੰ ਜਿੱਤ ਕੇ ਉਸ ਦੀਆਂ ਸਾਰੀਆਂ ਪੁਸਤਕਾਂ 'ਤੇ ਕਬਜ਼ਾ ਕਰ ਲੈਂਦਾ ਸੀ। ਜਦ ਉਸਨੇ ਹਿੰਦੁਸਤਾਨ ਦੇ ਵੱਡੇ-ਵੱਡੇ ਸ਼ਹਿਰਾਂ ਦੇ ਸਾਰੇ ਪੰਡਤਾਂ ਨੂੰ ਸ਼ਾਸਤਰਾਰਥ ਵਿੱਚ ਹਰਾ ਦਿੱਤਾ, ਤਾਂ ਫਿਰ ਉਸਨੇ ਗੋਇੰਦਵਾਲ ਵੱਲ ਮੂੰਹ ਕੀਤਾ। ਗੋਇੰਦਵਾਲ ਦੇ ਪੰਡਿਤਾਂ ਨੇ ਅਜਿਹੇ ਆਦਮੀ ਨਾਲ, ਜਿਸ ਨੇ ਕਈ ਜਿੱਤਾਂ ਪ੍ਰਾਪਤ ਕੀਤੀਆਂ ਹੋਈਆਂ ਸੀ, ਆਪ ਤਾਂ ਚਰਚਾ ਵਿੱਚ ਪੈਣ ਤੋਂ ਕੁਦਰਤੀ ਨਾਂਹ ਕਰਨੀ ਸੀ, ਸੋ ਉਸ ਨੂੰ ਉਹਨਾਂ ਗੁਰੂ ਜੀ ਵੱਲ ਘੱਲ ਦਿੱਤਾ। ਗੁਰੂ ਜੀ ਨੇ ਬੇਣੀ ਨੂੰ ਬਿਠਾਇਆ ਤੇ ਪੁੱਛਿਆ ਕਿ ਆਪ ਨੇ ਇੱਥੇ ਆਉਣ ਦੀ ਕਿਰਪਾਲਤਾ ਕਿਵੇਂ ਕੀਤੀ ਹੈ? ਉਸਨੇ ਉੱਤਰ ਦਿੱਤਾ, ਤੁਹਾਡੇ ਸਿੱਖ ਸੰਧਿਆ ਜਾਂ ਗਾਇਤਰੀ ਦਾ ਪਾਠ ਨਹੀਂ ਕਰਦੇ, ਤੀਰਥ ਯਾਤਰਾ, ਤਪ, ਹਿੰਦੂਆਂ ਦੇ ਕਰਮ ਧਰਮ ਨਹੀਂ ਕਰਦੇ, ਉਹਨਾਂ ਦੀ ਕਿਸ ਤਰ੍ਹਾਂ ਗਤੀ ਹੋਵੇਗੀ? ਗੁਰੂ ਜੀ ਨੇ ਕਿਹਾ, ਸੰਸਾਰ ਦੇ ਪਹਿਲੇ ਤਿੰਨ ਯੁੱਗਾਂ ਲਈ ਇਹ ਗੱਲਾਂ ਠੀਕ ਸੀ, ਪਰ ਇਸ ਚੌਥੇ ਯੁੱਗ ਵਿੱਚ ਇਹ ਵਿਅਰਥ ਨੇ। ਇਸ ਸਮੇਂ ਇੱਕ ਨਾਮ ਹੀ ਮੁਕਤੀ ਦੇ ਸਕਦਾ ਹੈ। ਭਗਤੀ ਮੁਕਤੀ ਦੀ ਜੁਗਤੀ ਹੈ ਤੇ ਗੁਰੂ ਦੀ ਸਿੱਖਿਆ ਅਨੁਸਾਰ ਚੰਗੀ ਤਰ੍ਹਾਂ ਹੋ ਸਕਦੀ ਹੈ। ਬਿਨਾਂ ਭਗਤੀ ਸਭ ਰੀਤਾਂ ਰਸਮਾਂ ਵਿਅਰਥ ਹੈ। ਆਪਣੇ ਹੱਥ ਵਿੱਚ ਦੀਵਾ ਫੜੋ ਤੇ ਹਨੇਰੇ ਵਿੱਚ ਨਾ ਜਾਓ। ਬੀਜ ਆਪਣੀ ਠੀਕ ਰੁੱਤ ਸਿਰ ਹੀ ਉੱਗਦਾ ਹੈ। ਕੂੜੇ ਹੰਕਾਰ ਨੂੰ ਤਿਆਗੋ ਤੇ ਅਜਿਹੀ ਭਗਤੀ ਕਰੋ ਕਿ ਤੁਹਾਡਾ ਮਨ ਵਾਹਿਗੁਰੂ ਦੀ ਪ੍ਰੀਤ ਵਿੱਚ ਮਗਨ ਰਹੇ, ਕਿਉਂ ਜੋ ਤੁਸੀਂ ਪੰਡਿਤ ਹੋ। ਤੇ ਹੁਣ ਸਾਡੇ ਪ੍ਰਸ਼ਨਾਂ ਦੇ ਉੱਤਰ ਦਿਓ। ਏ ਮਨ ਗਿਰੀ ਕੇ ਮਨ ਉਦਾਸੀ, ਕਿ ਏ ਮਨ ਅਵਗੁਣ ਅਵਰਨ ਸਦਾ ਵਿਨਾਸੀ, ਕਿ ਏ ਮਨ ਚੰਚਲ ਕਿ ਏ ਮਨ ਬੈਰਾਗੀ, ਇਸ ਮਨ ਕੋ ਮਮਤਾ ਕਿਥੇ ਲਾਗੀ। ਪੰਡਤ ਇਸ ਮਨ ਕਾ ਕਰੇ ਵਿਚਾਰ, ਅਵਰ ਕੇ ਬਹੁਤਾ ਪੜੇ ਉਠਾਵੇ ਭਾਰ। ਰਹਾਉ। ਮਾਇਆ ਮਮਤਾ ਕਰਤੇ ਲਾਹੀ, ਇਹ ਹੁਕਮ ਕਰੇ ਸਿਸ਼ਟੀ ਉਪਾਹੀ। ਗੁਰ ਪ੍ਰਸਾਦੀ ਬੁਝੇ ਭਾਈ, ਸਦਾ ਰਹੇ ਹਰਿ ਕੀ ਸਰਨਾਈ। ਤਿੰਨ ਗੁਣ ਸੋ ਪੰਡਿਤ ਸੋ ਤਿਹਾਂ ਗੁਣਾ ਕੀ ਪੰਡ ਉਤਾਰੇ। ਅਨਦਿਨ ਏਕੋ ਨਾਮ ਬਖਾਨੇ। ਸਤਿਗੁਰ ਕੀ ਓਰ ਦੀਖਿਆ ਲੇਹੀ, ਸਤਿਗੁਰ ਆਗੇ ਸੀਸ ਧਰੇਹੀ। ਸਦਾ ਅਲਗ ਰਹੇ ਨਿਰਵਾਨ, ਸੋ ਪੰਡਤ ਦਰਗਹਿ ਪ੍ਰਵਾਨ। ਸਭਨਾ ਮਾਹੇ ਏਕੋ ਏਕ ਬਖਾਣੇ, ਜਾਂ ਏਕੋ ਵੇਖੇ ਤਾਂ ਏਕੋ ਜਾਣੇ, ਜਾ ਕੋ ਬਖਸੇ ਮੇਲੇ ਸੋਏ, ਏਥੇ ਓਥੇ ਸਦਾ ਸੁਖ ਹੋਏ। ਕਹਿਤ ਨਾਨਕ ਕਵਣ ਵਿਧੀ ਕਰ ਕੀਆ ਕੋਏ, ਸੋਈ ਮੁਕਤ ਜਾ ਕੋ ਕਿਰਪਾ ਹੋਏ। ਅਨਦਿਨ ਹਰਿ ਗੁਣ ਗਾਵੇ ਸੋਏ, ਸ਼ਾਸਤਰ ਵੇਦ ਕੀ ਫਿਰੇ ਕੂਕ ਨ ਹੋਏ। ਪੰਡਿਤ ਬੇਣੀ ਇਹ ਸੁਣ ਕੇ ਸੋਚਣ ਲੱਗਾ, ਮੈਂ ਬੁੱਧੀ ਦੇ ਹੰਕਾਰ ਦੀ ਨਦੀ ਵਿੱਚ ਰੁੜ੍ਹਦਾ ਜਾ ਰਿਹਾ ਸੀ। ਹੁਣ ਜਦ ਮੈਨੂੰ ਗੁਰੂ ਜੀ ਦੇ ਉਪਦੇਸ਼ ਦਾ ਬੇੜਾ ਮਿਲ ਗਿਆ, ਮੈਂ ਇਸ 'ਤੇ ਚੜ੍ਹ ਕੇ ਸੰਸਾਰ ਭਉਜਲ ਤੋਂ ਪਾਰ ਹੋ ਕੇ ਮੁਕਤੀ ਨੂੰ ਪ੍ਰਾਪਤ ਕਰਾਂਗਾ। ਪੰਡਿਤ ਦੇ ਚੰਗੇ ਭਾਗਾਂ ਦਾ ਸਿਤਾਰਾ ਚੜ੍ਹ ਪਿਆ ਸੀ। ਉਸਨੇ ਗੁਰੂ ਜੀ ਦੀ ਸ਼ਰਨ ਲਈ, ਉੱਥੋਂ ਫਲ ਪ੍ਰਾਪਤ ਕੀਤਾ। ਬੇਣੀ ਨੇ ਫਿਰ ਹੱਥ ਜੋੜ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਂ ਪੜ੍ਹ ਕੇ ਪੰਡਿਤ ਹੋ ਗਿਆ ਸਾਂ, ਪਰ ਅਜੇ ਤੱਕ ਮੈਨੂੰ ਸਮਝ ਨਹੀਂ ਆਈ ਕਿ ਅਸਲ ਗਿਆਨ ਕੀ ਹੈ ਤੇ ਇਸ ਦਾ ਮਤਲਬ ਕੀ ਹੈ। ਮੈਂ ਸ਼ਾਸਤਰ ਪੜ੍ਹਨ, ਤਪ ਕਰਨ, ਤੀਰਥ ਯਾਤਰਾ ਕਰਨ ਨਾਲ ਇੰਨਾ ਅੰਨ੍ਹਾ ਹੋ ਗਿਆ ਤੇ ਹੰਕਾਰ ਤੇ ਮੂਰਤੀ ਪੂਜਾ ਵਿੱਚ ਅਜਿਹਾ ਲੀਨ ਹਾਂ ਕਿ ਮੇਰੇ ਵਿੱਚ ਅਸਲੀ ਭਗਤੀ ਨਹੀਂ ਆਈ। ਹੁਣ ਜਦ ਮੈਂ ਆਪ ਦੀ ਸ਼ਰਨ ਆਇਆ, ਮੈਨੂੰ ਉਪਦੇਸ਼ ਦਿਓ ਤੇ ਮੇਰੀ ਗਤੀ ਕਰੋ। ਪੰਡਿਤ ਬੇਣੀ ਨੇ ਆਪਣੇ ਤੋਂ ਸਭ ਪੋਥੀਆਂ ਦਾ ਭਾਰ ਲਾਹ ਦਿੱਤਾ ਤੇ ਨਿਰਮਾਣਤਾ ਨਾਲ ਆਤਮਿਕ ਉਪਦੇਸ਼ ਲਈ ਗੁਰੂ ਜੀ ਦੀਆਂ ਚਰਨਾਂ ਵਿੱਚ ਬੈਠ ਗਿਆ। ਉਸ ਦੀ ਬੁੱਧੀ ਦੇ ਕਵਾਟ ਖੁੱਲ੍ਹ ਗਏ ਤੇ ਉਹ ਪ੍ਰੇਮ ਨਾਲ ਰੰਗਿਆ ਗਿਆ। ਇਸ ਤਰ੍ਹਾਂ ਗੁਰੂ ਜੀ ਦੀ ਕਿਰਪਾ ਨਾਲ ਮੁਕਤੀ ਜੀਵਨ ਪ੍ਰਾਪਤ ਕਰਕੇ ਬੇਣੀ ਨੇ ਗੁਰੂ ਜੀ ਦਾ ਧੰਨਵਾਦ ਕੀਤਾ ਤੇ ਵਿਦਾ ਹੋਇਆ। ਧੰਨਵਾਦ ਜੀ।